ਦੋਸਤੋ, ਅੱਜ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਜਨਮ ਦਿਨ ਹੈ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ gurdaspur ਦੇ ਹਲਕਾ ਇੰਚਾਰਜ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੇ ਸਮਰਥਕਾਂ ਵੱਲੋਂ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਨਮ ਦਿਨ ਕੇਕ ਕੱਟ ਕੇ ਬਹਿਲ ਨਿਵਾਸ gurdaspur ਵਿਖੇ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਇਕੱਠੇ ਹੋਏ ਕਾਰਜਕਰਤਾਵਾਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹ ਇੱਕ ਦੇਸ਼ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਵਾਲੇ ਲੀਡਰ ਦਾ ਅੱਜ ਜਨਮ ਦਿਨ ਮਨਾ ਰਹੇ ਹਨ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਗਗਨ ਮਹਾਜਨ ਨੇ ਕਿਹਾ ਕਿ ਜੇਲ੍ਹ ਦੀਆਂ ਸਲਾਖਾਂ ਜ਼ਿਆਦਾ ਦੇਰ ਕੇਜਰੀਵਾਲ ਨੂੰ ਡੱਕ ਨਹੀਂ ਸਕਦੀਆਂ ਔਰ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਅਸੀਂ ਲਗਾਤਾਰ ਲੋਕ ਭਲਾਈ ਕੰਮਾਂ ਨੂੰ ਚੇਅਰਮੈਨ ਰਮਨ ਬਹਿਲ ਦੀ ਅਗਵਾਈ ਹੇਠ ਅੱਗੇ ਨੂੰ ਚਲਾ ਰਹੇ ਹਾਂ।
ਅਰਵਿੰਦ ਕੇਜਰੀਵਾਲ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਰਮਨ ਬਹਿਲ ਜਿੰਦਾਬਾਦ! ਰਮਨ ਬਹਿਲ ਜਿੰਦਾਬਾਦ! ਰਮਨ ਬਹਿਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਸ਼੍ਰੀ ਰਮਨ ਬਹਿਲ ਜੀ ਦੇ ਘਰ ਉਹਨਾਂ ਦੇ ਜੇ ਸੁਪਰੀਮੋ ਜੀ ਸਾਡੇ ਹੈਗੇ ਆ ਆਮ ਆਦਮੀ ਪਾਰਟੀ ਦੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਜਨਮ ਦਿਨ ਦੇ ਉੱਤੇ ਇਕੱਠੇ ਹੋਏ ਆ ਤੇ ਇੱਕ ਕੇਕ ਕੱਟਿਆ ਹੈ। ਤੇ ਅਸੀਂ ਉਹਨਾਂ ਦੇ ਜਨਮ ਦਿਨ ਤੇ ਇੱਕ ਅੱਜ ਭਗਵਾਨ ਜੀ ਕੋਲ ਪ੍ਰਾਰਥਨਾ ਕਰਦੇ ਹਾਂ ਕਿ ਜਿਹੜੇ ਉਹਨਾਂ ਦੇ ਜੀਵਨ 'ਚ ਰਾਜਨੀਤੀ ਕਰਕੇ ਕਸ਼ਟ ਆਏ ਹੋਏ ਆ, ਠੀਕ ਹੈ ਜੀ, ਉਹ ਕਸ਼ਟ ਜਿਹੜੇ ਆ ਸ਼ਾਇਦ ਸਾਰਿਆਂ ਨੂੰ ਪਤਾ ਹੀ ਹੈ ਕਿਵੇਂ ਆਏ ਆ, ਕਿਸ ਤਰ੍ਹਾਂ ਦੇ ਆ। ਉਹ ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜੇ ਕਸ਼ਟ ਆ ਭਗਵਾਨ ਜੀ ਉਹਨਾਂ ਦੀ ਜ਼ਿੰਦਗੀ ਤੋਂ ਦੂਰ ਕਰਨ ਤੇ ਇਹ ਦੁਬਾਰਾ ਆਪਣੀ ਪਾਰਟੀ ਨੂੰ ਜਿਹੜਾ ਬਾਹਰ ਆ ਕੇ ਪੂਰੇ ਤਰੀਕੇ ਨਾਲ ਲੀਡ ਕਰਨ। ਬਾਕੀ ਜੋ ਉਹਨਾਂ ਦੀ ਸੋਚ ਹੈ ਉਹਦੇ ਨਾਲ ਹੈ ਪੂਰੀ ਪੂਰੀ ਆਮ ਆਦਮੀ ਪਾਰਟੀ ਆਪਣੇ ਪੂਰੇ ਇੰਡੀਆ 'ਚ ਵਰਕ ਕਰ ਰਹੀ ਹੈ। ਤੇ ਇਹਨਾਂ ਦੇ ਇਹ ਅਸਲ 'ਚ ਜ਼ਿਆਦਾ ਕਹਿਣਾ ਬਣਦਾ ਨਹੀਂ ਸੀ ਮੇਰਾ, ਪਰ ਜਦੋਂ ਅਸੀਂ ਕਿਤੇ ਜਨਮ ਮਨਾਉਂਦੇ ਹਾਂ ਨਾ ਤੇ ਉਦੋਂ ਉਹ ਬੰਦਾ ਸਲਾਖਾਂ ਦੇ ਅੰਦਰ ਹੋਏ, ਉਹ ਗੱਲ ਜਿਹੜਾ ਮਨ ਨੂੰ ਚੁੱਭਦੀ ਹੈ। ਬਾਕੀ ਅਸੀਂ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਣ ਵਾਲੇ ਇਨਸਾਨ ਆ ਤੇ ਇਹ ਜਿਹੜਾ ਕੇਕ ਜਿਹੜਾ ਕੱਟਿਆ ਹੈ ਅੱਜ ਉਹਨਾਂ ਦੀ ਸੋਚ ਦੇ, ਉਹਨਾਂ ਦੇ ਪਿਆਰ ਦੇ ਸਦਕੇ ਕੱਟਿਆ ਹੈ। ਤੇ ਭਗਵਾਨ ਕਰੇ ਉਹਨਾਂ ਦੀ ਉਮਰ ਲੰਬੀ ਹੋਏ। ਉਹਨਾਂ ਦੀ ਜਿਹੜੀ ਸੋਚ ਹੈ ਇਹ ਸਾਡੀ ਜਿਹੜੀ ਉਹ ਜਗਾਈ ਦੀ ਪੂਰੀ ਆਮ ਆਦਮੀ ਪਾਰਟੀ 'ਚ, ਜਿਸ ਤਰ੍ਹਾਂ ਉਹਨਾਂ ਦੀ ਸੋਚ ਨੇ ਸਾਡੇ ਪੰਜਾਬ 'ਚ ਪੂਰਾ ਕਮਾਲ ਕੀਤਾ, ਅੱਗੇ ਵੀ ਸਾਡੀ ਪਾਰਟੀ ਇਸ ਤਰ੍ਹਾਂ ਕਮਾਲ ਕਰਦੀ ਰਹੇ। ਤੇ ਅਰਵਿੰਦ ਕੇਜਰੀਵਾਲ ਜਿੰਦਾਬਾਦ।
ਅੱਜ ਅਸੀਂ ਨੈਸ਼ਨਲ ਸੁਪਰੀਮੋ ਆਪਣੇ ਅਰਵਿੰਦ ਕੇਜਰੀਵਾਲ ਦਾ ਜਨਮ ਦਿਨ ਮਨਾਇਆ। ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਉਹਨਾਂ ਨੂੰ ਤਾਨਾਸ਼ਾਹੀ ਸਰਕਾਰ ਨੇ ਗ੍ਰਿਫਤਾਰ ਜ਼ਰੂਰ ਕੀਤਾ, ਲੇਕਿਨ ਉਹਨਾਂ ਦੀ ਸੋਚ ਸਾਡੇ ਨਾਲ ਹੈ। ਅਸੀਂ ਉਹਨਾਂ ਦੀ ਸੋਚ ਨਾਲ ਜੁੜੇ ਹਾਂ ਤੇ ਉਹਨਾਂ ਦੀ ਸੋਚ ਤੇ ਹਮੇਸ਼ਾ ਪਹਿਰਾ ਦਿਆਂਗੇ। ਸੱਤਿਆ ਕਹਿੰਦੇ ਪਰਾਜਿਤ ਨਹੀਂ ਹੋ ਸਕਦਾ, ਪਰੇਸ਼ਾਨ ਹੋ ਸਕਦਾ। ਅਸੀਂ ਕੇਜਰੀਵਾਲ ਸਾਹਿਬ ਦੇ ਵਾਸਤੇ ਪਰਮਾਤਮਾ ਅੱਗੇ ਦੁਆ ਮੰਗਦੇ ਹਾਂ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਅਸੀਂ ਉਹਨਾਂ ਦੀ ਜਨਮ ਦਿਨ ਤੇ ਇੱਕ ਪ੍ਰਣ ਲਿਆ ਵਪਾਰ ਮੰਡਲ gurdaspur ਨੇ ਕਿ ਅਸੀਂ ਵਪਾਰੀਆਂ ਦੀ ਹਰ ਮੁਸ਼ਕਲਾਂ ਨੂੰ, ਹਰ ਕੋਈ ਔਕੜ ਉਹਨਾਂ ਨੂੰ ਆਉਂਦੀ ਹੈ, ਕਿਸੇ ਕਿਸਮ ਦੀ ਔਕੜ ਆਉਂਦੀ ਹੈ, ਅਸੀਂ ਉਹਨਾਂ ਦਾ ਹਮੇਸ਼ਾ ਲਈ ਸਾਥ ਦਿਆਂਗੇ। ਜੈ ਹਿੰਦ।
ਅਸੀਂ ਉਹਨਾਂ ਦੀ ਲੰਬੀ ਉਮਰ ਦੇ ਪ੍ਰਾਰਥਨਾ ਕਰ ਰਹੇ ਹਾਂ। ਉਹਨਾਂ ਦੇ ਜਨਮ ਦਿਨ ਤੇ ਅੱਜ ਕੇਕ ਕੱਟਿਆ ਗਿਆ ਵਾ ਔਰ ਉਹਨਾਂ ਦੀ ਸੋਚ ਤੇ ਅਸੀਂ ਪਹਿਰਾ ਦਿੰਦੇ ਹਾਂ। ਉਹਨਾਂ ਨੇ ਜਿਹੜੇ ਜੋ ਸਰਕਾਰ ਬਣੀ ਆ, ਉਹਨਾਂ ਨੇ ਆਪਣੀ ਸਰਕਾਰ ਵਿੱਚ ਜੋ ਜੋ ਸੋਚਿਆ ਸੀ, ਜੋ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਉਸ ਵਾਅਦੇ ਤੇ ਉਹਨਾਂ ਨੇ ਕੰਮ ਪੂਰੇ ਕੀਤੇ ਔਰ ਉਹ ਪਾਰਟੀਆਂ ਨੂੰ ਉਹ ਸਹਿਣ ਨਹੀਂ ਹੋਇਆ। ਉਹਦੇ ਤੇ ਆ ਕੇ ਉਹਨਾਂ ਨੂੰ ਨਜਾਇਜ਼ ਉਹਨਾਂ ਦੇ ਜਿਹੜੇ ਅਵਰੋਧ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਗਿਆ। ਉਹ ਪਰਮਾਤਮਾ, ਅਸੀਂ ਉਹਨਾਂ ਕਹਿੰਦੇ ਆ, ਭਗਵਾਨ ਇਹਨਾਂ ਨੂੰ ਜੋ ਵੀ ਆ, ਇਹਨਾਂ ਨੂੰ ਬੁੱਧੀ ਦੇ, ਇਹਨਾਂ ਦਾ ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ। ਅਸੀਂ ਉਹਨਾਂ ਦੀ ਸੋਚ ਤੇ ਅੱਜ ਆਪਣੇ ਉਹਨਾਂ ਜਨਮ ਦਿਨ ਤੇ ਅੱਜ ਕੇਕ ਕੱਟਿਆ ਵਾ ਔਰ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ।